Karan Aujla ਦੇ ਬੂਟ ਸੁੱਟਿਆ ਜਾਂਦਾ ਹੈ, Diljit ਦੇ ਫੋਨ ਮਾਰ ਦਿੱਤਾ ਜਾਂਦਾ ਹੈ, Ap Dhillon ਦੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਇਹੋ ਤਰ੍ਹਾਂ ਕਿਉਂ ਹੋ ਰਿਹਾ ਹੈ ਕਲਾਕਾਰਾਂ ਦੇ ਨਾਲ?
ਬੇਵਕੂਫੀ ਹੈ ਜੀ। ਦੇਖੋ, ਮੈਂ ਤਾਂ ਮੈਨੂੰ ਤਾਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਆਰਟਿਸਟ ਲੋਕਾਂ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਕਈ ਵਾਰੀ ਕਿਸੇ ਇੱਧਰ ਉੱਧਰ ਦੀਆਂ ਗੱਲਾਂ ਦਾ ਸ਼ਿਕਾਰ ਹੋ ਜਾਂਦੇ ਨੇ ਆਰਟਿਸਟ ਲੋਕ, ਹੈ ਨਾ।
ਅੱਜ ਕੱਲ੍ਹ ਇੰਨੀ ਸੋਹਣੀ ਆਵਾਜ਼ ਸੁਣਨ ਨੂੰ ਬਿਲਕੁਲ ਘੱਟ ਮਿਲਦੀ ਆ। ਇਹੋ ਜਿਹੇ ਟਰੈਕਸ ਨੂੰ, ਇਹੋ ਜਿਹੇ ਡਿਵੋਸ਼ਨਲ ਟਰੈਕਸ ਨੂੰ ਜੇ ਗੱਲ ਕਰੀਏ ਜਾਂ ਸੂਫੀ ਗਾਇਕੀ ਨੂੰ ਅੱਜ ਕੱਲ੍ਹ ਬਹੁਤ ਘੱਟ ਤਰਜੀਹ ਦਿੱਤੀ ਜਾਂਦੀ ਹੈ।
ਜਿਹੜੇ ਤਰਜੀਹ ਦਿੰਦੇ ਨੇ, ਜਿਹੜੇ ਮੰਨਦੇ ਆ, ਜਿਹੜੇ ਪਿਆਰ ਕਰਦੇ ਹੈਗੇ, ਉਹ ਤੁਸੀਂ ਕੁਛ ਵੀ ਗਾਓ, ਉਹ ਚੱਲਦਾ ਰਹਿੰਦਾ ਹੈਗਾ।
ਸਾਰੇ ਗਾਇਕ ਜਿਹੜੇ ਆਟੋ ਟਿਊਨਿੰਗ 'ਤੇ ਹੋ ਚੁੱਕੇ ਨੇ।
ਜੇ ਉਹ ਆ ਵੀ ਜਾਂਦੇ ਆ ਮਾਰਕੀਟ ਦੇ ਵਿੱਚ, ਭੁਲੇਖੇ ਨਾਲ ਆ ਜਾਂਦੇ ਆ, ਪਰ ਫਿਰ ਵੀ ਜਦੋਂ ਮੁੱਲ ਪੈਂਦਾ ਜਾ ਕੇ ਸਟੇਜ 'ਤੇ, ਫਿਰ ਤਾਂ ਫਿਰ ਸਿੱਖਣਾ ਪੈਂਦਾ, ਗਾਣਾ ਤਾਂ ਸਿੱਖਣਾ ਪੈਂਦਾ ਨਾ। ਜਦੋਂ ਦੋ ਢਾਈ ਘੰਟੇ ਦਾ ਲਾਈਵ ਗਾਉਣਾ ਤੁਸੀਂ, ਜੇ ਉੱਥੇ ਤਾਂ ਗਾਣਾ ਆਉਂਦਾ ਹੋਊਗਾ ਫਿਰ ਹੀ ਗਾਓਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਪੰਜਾਬੀ ਸੂਫੀ ਗਾਇਕ ਸ਼ਾਹਦੀਪ ਦਾ ਇੱਕ ਸ਼ਾਹਦੀਪ ਦਾ ਇੱਕ ਡਿਵੋਸ਼ਨਲ ਟਰੈਕ ਰਿਲੀਜ਼ ਹੋਇਆ ਤੇਰੇ ਲਾਲ, ਔਰ ਇਸ ਖਾਸ ਮੌਕੇ ਤੇ ਪੰਜਾਬੀ ਗਾਇਕ Feroz Khan ਜੀ ਪਹੁੰਚੇ ਨੇ, ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ। ਬਾਈ ਜੀ, ਟਾਈਮ ਦੇਣ ਵਾਸਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ। dainiksavera ਦੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ। ਅਤੇ ਅੱਜ ਸ਼ਾਹਦੀਪ ਸਾਡਾ, ਸਾਡੇ ਵੱਡੇ ਭਾਜੀ ਹੰਸਰਾਜ ਜੀ, ਹੰਸ ਜੀ ਦੇ ਸ਼ਾਗਿਰਦ, ਉਹਨਾਂ ਦਾ ਇੱਕ ਮਾਤਾ ਰਾਣੀ ਦੀ ਭੇਟ ਤੇਰੇ ਲਾਲ ਰਿਲੀਜ਼ ਹੋਈ ਹੈ, ਉਹਦੇ ਲਈ ਮੈਂ ਪ੍ਰੈਸ ਕਲੱਬ ਆਇਆ ਸੀਗਾ। ਸੋ ਵਧੀਆ ਹੋਇਆ ਤੁਹਾਡੇ ਨਾਲ ਮੁਲਾਕਾਤ ਹੋ ਗਈ
ਬਾਈ ਜੀ, ਅੱਜ ਕੱਲ੍ਹ ਇੰਨੀ ਸੋਹਣੀ ਆਵਾਜ਼ ਸੁਣਨ ਨੂੰ ਬਿਲਕੁਲ ਘੱਟ ਮਿਲਦੀ ਆ, ਸਾਰੇ ਗਾਇਕ ਜਿਹੜੇ ਆਟੋ ਟਿਊਨਿੰਗ 'ਤੇ ਹੋ ਚੁੱਕੇ ਨੇ।
ਜੀ।
ਇਹੋ ਜਿਹੇ ਟਰੈਕਸ ਨੂੰ, ਇਹੋ ਜਿਹੇ ਡਿਵੋਸ਼ਨਲ ਟਰੈਕਸ ਨੂੰ ਜੇ ਗੱਲ ਕਰੀਏ ਜਾਂ ਸੂਫੀ ਗਾਇਕੀ ਨੂੰ ਅੱਜ ਕੱਲ੍ਹ ਬਹੁਤ ਘੱਟ ਤਰਜੀਹ ਦਿੱਤੀ ਜਾਂਦੀ ਹੈ।
ਨਹੀਂ, ਜਿਹੜੇ ਤਰਜੀਹ ਦਿੰਦੇ ਨੇ, ਜਿਹੜੇ ਮੰਨਦੇ ਆ, ਜਿਹੜੇ ਪਿਆਰ ਕਰਦੇ ਹੈਗੇ, ਉਹ ਤੁਸੀਂ ਕੁਛ ਵੀ ਗਾਓ, ਉਹ ਚੱਲਦਾ ਰਹਿੰਦਾ ਹੈਗਾ। ਮੇਰੇ ਗੀਤ ਜਦੋਂ ਰਿਲੀਜ਼ ਹੁੰਦੇ ਹੈ, ਕੰਪਨੀਜ਼ ਨੂੰ ਇੱਦਾਂ ਲੱਗਦਾ ਹੁੰਦਾ ਕਿ ਵੀ ਸ਼ਾਇਦ ਪਤਾ ਨਹੀਂ ਚੱਲੂਗਾ, ਪਤਾ ਨਹੀਂ ਚੱਲੂਗਾ। ਉਹਨਾਂ ਨੂੰ ਇੱਕਦਮ ਦੀ ਆਦਤ ਹੁੰਦੀ ਹੈ ਨਾ। ਮੇਰੇ ਹੌਲੀ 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 ਕਰਕੇ ਉਹ ਮਿਲੀਅਨ ਵਿਲੀਅਨ ਦੇ ਵਿੱਚ ਚਲੇ ਜਾਂਦੇ ਨੇਗੇ।
ਲੱਗਦਾ ਨਹੀਂ ਜਿੱਥੇ ਅੱਜ ਕੱਲ੍ਹ ਮਾਰ ਧਾੜ ਵਾਲੇ ਗਾਣੇ ਚੱਲਦੇ ਆ ਜਾਂ ਖੜਕੇ ਦੜਕੇ ਵਾਲੇ ਗਾਣੇ ਚੱਲਦੇ, ਉੱਥੇ ਸੂਫੀ ਗਾਇਕੀ ਨੂੰ ਕਿਤੇ ਨਾ ਕਿਤੇ ਫਰਕ ਪੈ ਰਿਹਾ, ਕਮਰਸ਼ੀਅਲ ਜਿਹੜੇ ਜ਼ਿਆਦਾ ਆ ਰਹੇ ਨੇ?
ਉਹ ਸਾ ਨਹੀਂ ਨਹੀਂ, ਜਿਨ੍ਹਾਂ ਨੇ ਸੂਫੀ ਸੁਣਨੀ ਹੈ ਉਹਨਾਂ ਨੇ ਸੂਫੀ ਸੁਣਨੀ ਹੈ ਗੱਲ, ਇਹੋ ਜਿਹਾ ਕੋਈ ਫਰਕ ਨਹੀਂ ਪੈਂਦਾ ਹੈਗਾ। ਇੰਨਾ ਕੁ ਜ਼ਰੂਰ ਹੈ ਕਿ ਸਾਡੀ ਜਿਹੜੀ ਸਪੀਡ ਹੈਗੀ ਹੈ ਉਹ ਖਰਗੋਸ਼ ਵਾਲੀ, ਕੱਛੂ ਕੁੰਮੇ ਵਾਲੀ ਹੈ, ਬਾਕੀਆਂ ਦੀ ਖਰਗੋਸ਼ ਵਾਲੀ ਹੈ।
ਕੱਚੂ ਕੰਮੇ ਵਾਲੀ ਹੈ।
ਉਹ ਥੱਕ ਖੁਰ ਜਿਵੇਂ ਭੱਜ ਲੈਂਦੇ ਨੇਗੇ, ਸੋ ਵੀ ਜਾਂਦੇ ਨੇ ਰਸਤੇ ਦੇ ਵਿੱਚ।
ਬਹੁਤ ਚੰਗਾ ਬਾਈ ਜੀ ਲੱਗਦਾ ਜਦੋਂ ਨਾ ਤੁਹਾਡੇ ਵਰਗੇ ਗਾਇਕ ਜਿਹੜੇ ਨਿਊ ਕਮਰਸ ਨੇ ਉਹਨਾਂ ਨੂੰ ਸਪੋਰਟ ਕਰਦੇ ਨੇ, ਖਾਸ ਤੌਰ 'ਤੇ ਉਚੇਚੇ ਤੌਰ 'ਤੇ ਪਹੁੰਚਦੇ ਨੇ। ਪਿਛਲੀ ਵਾਰ ਵੀ ਤੁਸੀਂ ਆਏ ਸੀ, ਇਸ ਵਾਰ ਵੀ ਆਏ ਹੋ।
ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ, ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਦੇਖੋ ਇੱਕ ਟਾਈਮ 'ਤੇ ਆ ਕੇ ਕਿਤੇ ਸਾਡੇ ਤੋਂ ਪਹਿਲਾਂ ਵੀ ਸੀਨੀਅਰ ਸੀਗੇ, ਹੈ ਨਾ, ਉਸ ਤੋਂ ਬਾਅਦ ਸਾਡਾ ਟਾਈਮ ਆਇਆ, ਹੁਣ ਉਸ ਤੋਂ ਬਾਅਦ ਇਹ ਇਹ ਜਿਹੜੀ ਚੇਂਜਿੰਗ ਇਹ ਆਉਂਦੀ ਰਹਿੰਦੀ ਹੈ। ਇਹਦੇ ਵਿੱਚ ਸਾਨੂੰ ਕੋਈ ਕਿਸੇ ਨਾਲ ਜੈਲਸੀ ਨਹੀਂ ਕਰਨੀ ਚਾਹੀਦੀ ਔਰ ਸਭ ਨੂੰ ਪਿਆਰ ਨਾਲ ਸਹਾਰਾ ਹਸ ਆਸਰਾ ਦੇਣਾ ਚਾਹੀਦਾ, ਸਭ ਦਾ ਸਭ ਨੂੰ ਅੱਗੇ ਲਿਆਉਣ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਹੜੇ ਸਾਡੇ ਹੀ ਕੈਟਾਗਰੀ ਦੇ ਲੋਕ ਨੇਗੇ, ਮਤਲਬ ਮੇਰਾ ਕਹਿਣ ਦਾ ਕਿ ਵੀ ਅੱਛਾ ਗਾਉਣ ਵਾਲੇ, ਉਹਨਾਂ ਨੂੰ ਅਸੀਂ ਜ਼ਰੂਰ ਸਪੋਰਟ ਕਰਦੇ ਹਾਂ, ਚਾਹੇ ਉਹ ਜਿੱਥੇ ਮਰਜ਼ੀ ਬੈਠੇ ਹੋਣ। ਜਿਨ੍ਹਾਂ ਨੇ ਅੱਛੀ ਗੱਲ ਕਰਨੀ ਹੈ ਨਾ, ਉਹਨਾਂ ਨੂੰ ਦਿਲ ਕਰਦਾ ਕਿ ਉਹਨਾਂ ਨੂੰ ਸਪੋਰਟ ਕਰੀਏ, ਕਿਉਂਕਿ ਅੱਛਾ ਅੱਛੀ ਚੀਜ਼ ਸਾਡੇ ਦੇਸ਼ ਦੇ ਵਿੱਚੋਂ ਖਤਮ ਨਾ ਹੋ ਜਾਏ।
ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਸੁਰ ਬਹੁਤ ਘੱਟ ਚੁੱਕਾ ਹੈ ਪੰਜਾਬ ਦੇ ਵਿੱਚ।
ਜੀ।
ਨਵੇਂ ਜਿਹੜੇ ਲੋਕ ਆ ਰਹੇ ਨੇ ਜਾਂ ਨਿਊ ਕਮਰਸ ਜਿਹੜੇ ਮੁੰਡੇ ਕੁੜੀਆਂ ਜੋ ਵੀ ਨੇ, ਥੋੜ੍ਹਾ ਬਹੁਤਾ ਸਿੱਖਦੇ ਨੇ, ਉਸ ਤੋਂ ਬਾਅਦ ਆਪਣੇ ਟਰੈਕ ਰਿਲੀਜ਼ ਕਰਦੇ ਨੇ। ਮੈਂ ਉਹੀ ਗੱਲ ਕਰਦਾ ਕਿ ਕਮਰਸ਼ੀਅਲ ਤੌਰ 'ਤੇ ਨਾ ਗਾਣੇ ਕਰਦੇ ਨੇ, ਸੁਰ ਬਹੁਤ ਘੱਟ ਚੁੱਕਾ ਹੈ ਪੰਜਾਬ ਦੇ ਵਿੱਚ।
ਮੈਂ ਮੈਂ ਇਹ ਦੇਖਿਆ ਕਿ ਜੇ ਉਹ ਆ ਵੀ ਜਾਂਦੇ ਆ ਮਾਰਕੀਟ ਦੇ ਵਿੱਚ, ਚਲੋ ਭੁਲੇਖੇ ਨਾਲ ਆ ਜਾਂਦੇ ਆ, ਪਰ ਫਿਰ ਵੀ ਜਦੋਂ ਮੁੱਲ ਪੈਂਦਾ ਜਾ ਕੇ ਸਟੇਜ 'ਤੇ, ਫਿਰ ਤਾਂ ਫਿਰ ਸਿੱਖਣਾ ਪੈਂਦਾ, ਗਾਣਾ ਤਾਂ ਸਿੱਖਣਾ ਪੈਂਦਾ ਨਾ। ਜਦੋਂ ਦੋ ਢਾਈ ਘੰਟੇ ਦਾ ਲਾਈਵ ਗਾਉਣਾ ਤੁਸੀਂ, ਜੇ ਉੱਥੇ ਤਾਂ ਗਾਣਾ ਆਉਂਦਾ ਹੋਊਗਾ ਫਿਰ ਹੀ ਗਾਓਗੇ।
ਅੱਛਾ, ਇੱਕ ਆਖਰੀ ਸਵਾਲ ਕਰੂੰਗਾ। ਅੱਜ ਦੇ ਸਮੇਂ ਦੇ ਵਿੱਚ ਜੇ ਗੱਲ ਕਰਾਂ ਕਿ ਕਲਾਕਾਰ ਦੇ ਨਾਲ ਨਾ ਬਹੁਤ ਵਧੀਕੀਆਂ ਹੋ ਰਹੀਆਂ ਨੇ। Karan Aujla ਦੇ ਬੂਟ ਸੁੱਟਿਆ ਜਾਂਦਾ, Diljit ਦੇ ਫੋਨ ਮਾਰ ਦਿੱਤਾ ਜਾਂਦਾ, ਏਪੀ ਢਿੱਲੋਂ ਦੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਇਹੋ ਤਰ੍ਹਾਂ ਕਿਉਂ ਹੋ ਰਿਹਾ ਹੈ ਕਲਾਕਾਰਾਂ ਦੇ ਨਾਲ?
ਬੇਵਕੂਫੀ ਹੈ ਜੀ। ਦੇਖੋ, ਮੈਂ ਤਾਂ ਮੈਨੂੰ ਤਾਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਆਰਟਿਸਟ ਲੋਕਾਂ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਕਈ ਵਾਰੀ ਕਿਸੇ ਇੱਧਰ ਉੱਧਰ ਦੀਆਂ ਗੱਲਾਂ ਦਾ ਸ਼ਿਕਾਰ ਹੋ ਜਾਂਦੇ ਨੇ ਆਰਟਿਸਟ ਲੋਕ, ਹੈ ਨਾ। ਹੁਣ ਸਾਨੂੰ ਲੋਕਾਂ ਦਾ ਪਤਾ ਹੀ ਨਹੀਂ ਹੁੰਦਾ ਵੀ ਕੌਣ ਸਾਡੇ ਨਾਲ ਬੈਠ ਕੇ ਫੋਟੋ ਕਰਾ ਗਿਆ, ਕੌਣ ਸਾਡਾ ਫੈਨ ਕਹਿ ਕੇ ਸਾਨੂੰ, ਹੈ ਨਾ, ਸਾਨੂੰ ਮਿਲਣ ਆ ਜਾਵੇ, ਹੈ ਨਾ, ਅਤੇ ਸਾਡੇ ਨਾਲ ਕੋਈ ਵਧੀਕੀ ਕਰ ਜਾਵੇ, ਪਤਾ ਨਹੀਂ ਨਾ ਹੁੰਦਾ। ਅਸੀਂ ਤਾਂ ਹਰ ਕਿਸੇ ਨੂੰ ਗਲ ਲਾਉਣਾ ਹੁੰਦਾ ਹੈਗਾ। ਹੁਣ ਰਾਤ ਮੇਰੀ ਸਟੇਜ ਸੀਗੀ, ਮੈਨੂੰ ਉਹਨਾਂ ਦੇ ਸਖਤ ਆਰਡਰ ਸੀਗੇ ਲੋਕਾਂ ਦੇ ਜਿਨ੍ਹਾਂ ਨੇ ਪ੍ਰੋਗਰਾਮ ਕਰਾਇਆ ਸੀ ਕਿ ਤੁਸੀਂ ਸਟੇਜ 'ਤੇ ਨਹੀਂ ਜੀ ਚੜ੍ਹਨ ਦੇਣਾ ਕਿਸੇ ਨੂੰ। ਮੈਂ ਕਿਹਾ ਭਾਅ ਜੀ ਇਹ ਤੁਹਾਡਾ ਕੰਮ ਹੈ, ਇਹ ਤੁਸੀਂ ਰੋਕੋ। ਤੁਸੀਂ ਜਦੋਂ ਮੈਂ ਸਟੇਜ 'ਤੇ ਚੜ੍ਹ ਗਿਆ, ਤੁਸੀਂ ਪੌੜੀ ਚੱਕ ਦਿਓ, ਨਾ ਚੜ੍ਹਨ ਦਿਓ ਕਿਸੇ ਨੂੰ ਨਾ। ਅਗਰ ਮੈਂ ਕਿਸੇ ਨੂੰ ਰੋਕੂੰਗਾ ਤਾਂ ਮੈਂ ਤਾਂ ਬੁਰਾ ਲੱਗੂੰਗਾ ਹਰ ਕਿਸੇ ਨੂੰ ਨਾ, ਅਗਲਾ ਕਹਿਣਗੇ ਹੰਕਾਰਿਆ ਹੋਇਆ, ਆਕੜਿਆ ਹੋਇਆ। ਸੋ ਇਹ ਦੁਨੀਆ ਨਾਲ ਤਾਂ ਬੜੇ ਮੁਹੱਬਤ ਨਾਲ ਰਹਿਣਾ ਪੈਂਦਾ ਹੈਗਾ। ਪਰ ਮੈਂ ਉਹਨਾਂ ਲੋਕਾਂ ਨੂੰ ਕਹੂੰਗਾ ਕਿ ਜਿਹੜੇ ਇਹੋ ਜਿਹੀ ਹਰਕਤ ਕਰਦੇ ਆ, ਭਾਈ ਨਾ ਕਰਿਆ ਕਰੋ, ਇੱਦਾਂ ਨਾ ਕਰਿਆ ਕਰੋ, ਮੂੰਹ ਨਾਲ ਜ਼ੁਬਾਨ ਨਾਲ ਗੱਲ ਕਰੋ। ਰੱਬ ਨੇ ਸਭ ਨੂੰ ਜ਼ੁਬਾਨ ਦਿੱਤੀ ਹੋਈ ਹੈ ਨਾ।
ਇੱਕ ਅਖੀਰ ਦੇ ਵਿੱਚ ਤੁਹਾਡਾ ਗਾਣਾ ਸੁਣਨਾ ਵੀ, ਇੰਜ ਜੁਦਾ ਹੋਵਾਂਗੇ ਸੋਚਿਆ ਨਹੀਂ ਸੀ, ਉਹ ਵਾਲਾ।
ਅੱਛਾ, ਉਹ ਬੜਾ ਪੁਰਾਣਾ ਯਾਰਾਂ ਨਾਲ ਬਹਾਰਾਂ ਮੂਵੀ ਦਾ ਗੀਤ ਸੀਗਾ, ਮਨਮੋਹਨ ਸਿੰਘ ਜੀ ਦੀ ਡਾਇਰੈਕਟ ਕੀਤੀ ਹੋਈ ਸੀ, ਜੈਦੇਵ ਜੀ ਦਾ ਮਿਊਜ਼ਿਕ ਔਰ ਬਾਬੂ ਸਿੰਘ ਮਾਨ ਜੀ ਦਾ ਲਿਖਿਆ ਹੋਇਆ ਗੀਤ। ਸੋਚਿਆ ਨਹੀਂ ਸੀ ਕਦੇ ਇੰਜ ਜੁਦਾ ਹੋਵਾਂਗੇ, ਹਾਏ ਸੋਚਿਆ ਨਹੀਂ ਸੀ ਕਦੇ ਇੰਜ ਜੁਦਾ ਹੋਵਾਂਗੇ, ਇੰਜ ਜੁਦਾ ਹੋਵਾਂਗੇ ਤੇ ਲੁਕ ਲੁਕ ਰੋਵਾਂਗੇ, ਲੁਕ ਲੁਕ ਰੋਵਾਂਗੇ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਸਮਾਂ ਦੇਣ।
Thank you ਭਾਜੀ, thank you ਜੀ।